ਆਦਰਸ਼ ਸਕੂਲ ਚੌਕੇ ਦੇ ਅਧਿਆਪਕਾਂ ਦਾ ਈ ਪੰਜਾਬ ਤੇ ਡਾਟਾ ਅਪਡੇਟ ਕਰੋ।
ਅਪਡੇਟ ਕਰੋ, ਅਪਡੇਟ ਕਰੋ।
ਦੋਨੋਂ ਡੀਓ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਹੁਣ ਸਾਥੀ ਅੰਮ੍ਰਿਤਪਾਲ ਪੁਰਾਣੀ ਪਿੰਡ।
ਤੇ ਸਾਡੇ ਵੱਖ-ਵੱਖ ਸਕੂਲਾਂ ਤੋਂ ਪਹੁੰਚੇ ਹੋਏ ਅਧਿਆਪਕ ਸਾਥੀ ਸਾਰੇ ਵਧਾਈ ਦੇ ਪਾਤਰ ਹੈ ਕਿ ਅੱਜ ਇੱਕ ਜ਼ਰੂਰੀ ਵਿਸ਼ੇ ਦੇ ਉੱਪਰ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਤਾਂ ਮੈਥੋਂ ਪਹਿਲਾਂ ਬੁਲਾਰੇ ਦੱਸ ਕੇ ਗਏ ਹੈ ਕਿ ਪਹਿਲਾਂ ਜ਼ਿਲ੍ਹਾ ਕਾਡਰ ਆਪਣਾ ਜਿਹੜਾ ਸੀਗਾ, ਡਾਇਰੈਕਟੋਰੇਟ ਆਪਣਾ ਪ੍ਰਾਇਮਰੀ ਦਾ ਜਿਹੜਾ ਸੀਗਾ, ਬਿਲਕੁਲ ਸਹੀ ਚੱਲਦਾ ਰਿਹਾ ਹੈ। ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਵਾਈਜ਼ ਹੀ ਭਰਤੀ ਨਿਕਲਦੀ ਰਹੀ ਹੈ। ਜ਼ਿਲ੍ਹੇ ਦੇ ਵਿੱਚੋਂ ਹੀ ਜਿਹੜੇ ਹੈ ਪ੍ਰਮੋਟ ਹੋ ਕੇ ਈਟੀਟੀ ਟੀਚਰ, ਐਚਟੀ ਅਤੇ ਸੀਐਸਟੀ, ਉਸ ਤੋਂ ਬਾਅਦ ਬੀਪੀਓ ਬਣਦੇ ਰਹੇ ਨੇ। ਪਰ ਉਸ ਤੋਂ ਬਾਅਦ ਇੱਕ ਜਿਸ ਨੂੰ ਬਹੁਤ ਤੇਜ਼ ਦਿਮਾਗ ਦਾ ਕਿਹਾ ਜਾਂਦਾ, ਮੈਂ ਕਹਿ ਕਹਿੰਦਾ ਵੀ ਖਾਲੀ ਦਿਮਾਗ ਦਾ ਇੱਕ ਅਫਸਰ ਆਇਆ ਕ੍ਰਿਸ਼ਨ ਕੁਮਾਰ। ਉਸਨੇ ਆਪਣੀ ਬੇਅਕਲੀ ਦੇ ਨਾਲ ਐਡੇ ਸੋਹਣੇ ਚੱਲਦੇ ਹੋਏ ਡਾਇਰੈਕਟੋਰੇਟ ਦਾ ਨਾਸ ਪੱਟਣ ਲਈ, ਅਧਿਆਪਕਾਂ ਨੂੰ ਆਪਸ ਵਿੱਚ ਲੜਾਉਣ ਲਈ ਇੱਕ ਇਸ ਤਰ੍ਹਾਂ ਦੀ ਭਰਤੀ ਕੱਢੀ ਜਿਸ ਨੂੰ ਸਿੱਧੀ ਭਰਤੀ ਨਾਮ ਦਿੱਤਾ। ਸਿੱਧੀ ਭਰਤੀ ਕੋਟਾ ਹੁੰਦਾ ਹੈ, ਕਰਨੀ ਬਣਦੀ ਹੁੰਦੀ ਹੈ, ਪਰ ਪ੍ਰਾਇਮਰੀ ਦੇ ਵਿੱਚ ਜ਼ਿਲ੍ਹਾ ਕਾਡਰ ਹੋਣ ਕਰਕੇ ਜ਼ਿਲ੍ਹੇ ਵਾਈਜ਼ ਪੋਸਟਾਂ ਬਣਦੀਆਂ। ਉਸੇ ਤਰ੍ਹਾਂ ਜਦੋਂ ਸੈਂਟਰ ਹੈੱਡ ਟੀਚਰਾਂ ਦੀ ਹੈੱਡ ਟੀਚਰਾਂ ਦੀ ਸਿੱਧੀ ਭਰਤੀ ਆਈ ਹੈ ਤਾਂ ਕਿਸ ਜ਼ਿਲ੍ਹੇ ਵਿੱਚ ਕਿੰਨੀਆਂ ਸਿੱਧੀ ਭਰਤੀਆਂ ਸੀਟਾਂ ਖਾਲੀ ਹੈ, ਉਹਨਾਂ ਨੂੰ ਸ਼ੋਅ ਨਹੀਂ ਕੀਤਾ ਗਿਆ ਤੇ ਸਾਰੇ ਸਟੇਟ ਦਾ ਸਟੇਟ ਕਾਡਰ ਬਣਾਉਂਦੇ ਹੋਏ ਇਕੱਠੀ ਭਰਤੀ ਕਰ ਦਿੱਤੀ ਗਈ। ਚਲੋ ਸਾਡੇ ਜਿਹੜੇ ਸਾਥੀ ਸੀਗੇ, ਉਹਨਾਂ ਨੇ ਕੋਸ਼ਿਸ਼ ਕੀਤੀ, ਇਮਤਿਹਾਨ ਦੇ ਕੇ ਪਾਸ ਹੋਏ, ਬਹੁਤ ਵਧੀਆ ਗੱਲ ਹੈ। ਉਹਨਾਂ ਨੇ ਆਪਣੀ ਪ੍ਰਮੋਸ਼ਨ ਲਈ ਸਿੱਧੀ ਭਰਤੀ ਦੇ ਵਿੱਚ ਡਾਇਰੈਕਟ ਭਰਤੀ ਹੋਏ, ਪਰ ਉਹਨਾਂ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਜਿਹੜਾ ਗੁੰਮਰਾਹ ਕਰਕੇ ਕ੍ਰਿਸ਼ਨ ਕੁਮਾਰ ਦੁਆਰਾ ਵਰਤਿਆ ਗਿਆ ਕਿ ਨਾ ਤਾਂ ਉਹ ਉਸ ਜ਼ਿਲ੍ਹੇ ਦੇ ਰਹੇ ਤੇ ਨਾ ਆਪਣੇ ਇਸ ਜ਼ਿਲ੍ਹੇ ਦੇ ਜਿੱਥੇ ਉਹ ਪਹਿਲਾਂ ਸੇਵਾਵਾਂ ਨਿਭਾਉਂਦੇ ਸਨ। ਤਾਂ ਇਹ ਇੱਕ ਵੱਡਾ ਵਿਸ਼ਾ ਹੈ। ਪਿਛਲੇ ਦਿਨਾਂ ਦੇ ਵਿੱਚ ਸਟੇਟ ਪੱਧਰ ਤੇ ਜਿਹੜੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਦੁਬਾਰਾ ਤੋਂ ਜ਼ਿਲ੍ਹਾ ਕਾਡਰ ਬਹਾਲ ਕਰਾਇਆ ਗਿਆ ਡੀਟੀਐਫ ਦੁਆਰਾ, ਜਿਸ ਦੇ ਵਿੱਚ ਬੀਪੀਓ ਦੀ ਪ੍ਰਮੋਸ਼ਨ ਸੀਐਸਟੀ ਸੀਨੀਅਰਟੀ ਜ਼ਿਲ੍ਹਾ ਪੱਧਰ ਤੇ ਬਣਾ ਕੇ ਜ਼ਿਲ੍ਹੇ ਦੇ ਵਿੱਚੋਂ ਹੀ ਬੀਪੀਓ ਪ੍ਰਮੋਟ ਕਰਵਾਉਣ ਦਾ ਜਿਹੜਾ ਫੈਸਲਾ ਉਹ ਲਿਆ ਗਿਆ ਤੇ ਉਹ ਇੱਕ ਸ਼ਲਾਘਾਯੋਗ ਕਦਮ ਸੀਗਾ। ਪਰ ਉਸ ਤੋਂ ਬਾਅਦ ਫੇਰ ਦੁਬਾਰਾ ਅਧਿਆਪਕਾਂ ਦੇ ਵਿੱਚ ਹੜਬੜੀ ਪੈਦਾ ਕਰਨ ਦੇ ਲਈ ਬਿਨਾਂ ਜਿਹੜੀਆਂ ਸਿੱਧੀ ਡਾਇਰੈਕਟ ਭਰਤੀ ਦੀਆਂ ਸੀਟਾਂ ਜਿਹੜੇ ਜ਼ਿਲ੍ਹਿਆਂ ਵਿੱਚ ਨਹੀਂ ਹੈਗੀਆਂ, ਉੱਥੇ ਵੀ ਜਿਹੜਾ ਹੈਗਾ ਪ੍ਰਮੋਸ਼ਨ ਕੋਟੇ ਦੀਆਂ ਸੀਟਾਂ ਦੇ ਉੱਪਰ ਡਾਇਰੈਕਟ ਭਰਤੀ ਵਾਲਿਆਂ ਨੂੰ ਜਿਹੜਾ ਬਦਲੀ ਕੀਤਾ ਗਿਆ। ਇਹ ਸਿਰਫ ਇੱਕ ਅਧਿਆਪਕਾਂ ਨੂੰ ਇੱਕ ਪੜ੍ਹਾਉਣ ਦਾ, ਆਪਸ ਵਿੱਚ ਪੜ੍ਹਾਉਣ ਦਾ ਢੰਗ ਹੈਗਾ। ਤਾਂ ਸਰਕਾਰਾਂ ਨੂੰ, ਅਫਸਰਾਂ ਨੂੰ ਇਹੋ ਜਿਹੀਆਂ ਜਿਹੜੀਆਂ ਬਹੁਤ ਪੁਰਾਣੀਆਂ ਘਟੀਆ ਜਿਹੜੀਆਂ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਜਿਹੜੀਆਂ ਕਰਤੂਤਾਂ ਕੀਤੀਆਂ, ਇਹਨਾਂ ਤੋਂ ਬਾਜ਼ ਆਉਣਾ ਚਾਹੀਦਾ, ਇਹਨਾਂ ਤੋਂ ਬਾਹਰ ਨਿਕਲਣਾ ਚਾਹੀਦਾ ਤੇ ਕਾਨੂੰਨਾਂ ਅਨੁਸਾਰ ਸਾਰਿਆਂ ਨੂੰ ਮਿਲਦਾ ਜਿਹੜਾ ਹੱਕ ਆ ਉਹ ਦੇਣਾ ਚਾਹੀਦਾ। ਦੂਸਰੀ ਗੱਲ, ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਵੱਲੋਂ ਬੇਨਤੀ ਕਰਦੇ ਹੈ, ਕਿਉਂਕਿ ਇਸ ਮਹੀਨੇ ਦੇ ਆਪਾਂ ਪ੍ਰੋਗਰਾਮ ਉਲੀਕੇ ਸੀਗੇ, ਸੂਬਾ ਕਮੇਟੀ ਦੀ ਮੀਟਿੰਗ ਹੋਈ ਸੀ ਪੰਦਰਾਂ ਅਗਸਤ ਨੂੰ, ਪਰ ਪੰਜਾਬ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ, ਹੜ੍ਹ ਆਏ ਅਤੇ ਹੜ੍ਹਾਂ ਦੇ ਕਾਰਨ ਆਪਾਂ ਸਾਰਾ ਜਿਹੜਾ ਆਪਣੀ ਐਨਰਜੀ ਹੈ ਉੱਧਰ ਆਪਾਂ ਨੂੰ ਆਪਣੇ ਭਰਾਵਾਂ ਨੂੰ ਬਚਾਉਣ ਲਈ ਲਾਉਣੀ ਪਈ। ਕੁਝ ਸਮੇਂ ਲਈ ਡਿਲੇ ਹੋਇਆ ਪ੍ਰੋਗਰਾਮ ਸਾਰਾ। ਤਾਂ ਉਹਦੇ ਵਿੱਚ ਇਹ ਸੀਗਾ ਕਿ ਆਪਾਂ ਜਿੱਥੇ ਵੀ ਆਪਣੀ ਪੋਸਟਿੰਗ ਹੈਗੀ ਹੈ, ਆਪਣਾ ਜਿਹੜਾ ਅਦਾਰਾ ਹੈ, ਵਿੱਦਿਅਕ ਅਦਾਰਾ ਹੈ, ਇਹ ਸਾਰਿਆਂ ਨੂੰ ਸੇਧ ਦੇਣ ਵਾਲਾ ਹੈ। ਜੇ ਕੋਈ ਬਿਜਲੀ ਵਿਭਾਗ ਦੇ ਵਿੱਚ ਲੱਗਿਆ ਹੋਇਆ, ਉਹ ਵੀ ਆਪਣਾ ਹੀ ਪੜ੍ਹਾਇਆ ਹੋਇਆ ਹੈ। ਜੇ ਕੋਈ ਡਿਸਪੈਂਸਰੀ ਵਿੱਚ ਲੱਗਿਆ ਹੋਇਆ ਹੈ, ਚਾਹੇ ਕੋਆਪਰੇਟਿਵ ਬੈਂਕ 'ਚ ਲੱਗਿਆ ਹੈ, ਕਿਤੇ ਵੀ ਜਿਹੜਾ ਨੌਕਰੀ ਕਰ ਰਿਹਾ ਉਹ ਬੰਦਾ ਕਿਸੇ ਨਾ ਕਿਸੇ ਅਧਿਆਪਕ ਦਾ ਪੜ੍ਹਾਇਆ ਹੋਇਆ, ਅਤੇ ਉਹਨਾਂ ਨੂੰ ਸੇਧ ਵੀ ਆਪਾਂ ਹੀ ਦੇਣੀ ਹੈ ਕਿ ਤੁਸੀਂ ਜਿਹੜਾ ਹੈਗੇ ਹੋ ਦੋ ਹਜ਼ਾਰ ਚਾਰ ਤੋਂ ਬਾਅਦ ਵਾਲੇ, ਆਪਾਂ ਵੀ ਪੁਰਾਣੀ ਪੈਨਸ਼ਨ ਦੇ ਹੱਕਦਾਰ ਹੈ। ਅਤੇ ਵਿਸ਼ੇਸ਼ ਤੌਰ 'ਤੇ ਗੱਲ ਕਰੀਏ, ਬਹੁਤ ਵੱਡਾ ਜਿਹੜਾ ਕਾਡਰ ਹੈ, ਜਿਵੇਂ ਕੰਪਿਊਟਰ ਅਧਿਆਪਕ, ਆਪਣੀ ਜਿਹੜੀ ਕੰਪਿਊਟਰ ਫੈਕਲਟੀ ਹੈ, ਛੇ ਹਜ਼ਾਰ ਪਲੱਸ ਬੰਦਾ ਉਹਦੇ ਵਿੱਚ। ਐਸੋਸੀਏਟ ਜਿਹੜੇ ਆਪਣੇ ਟੀਚਰ ਹੈਗੇ ਆ, ਜਿਨ੍ਹਾਂ ਨੂੰ ਪਹਿਲਾਂ ਸਿੱਖਿਆ ਕਰਮੀ ਕਹਿ ਦਿੰਦੇ ਸੀਗੇ ਆਪਣੇ ਸਾਥੀਆਂ ਨੂੰ, ਉਹਨਾਂ ਦੀ ਵੱਡੀ ਗਿਣਤੀ ਹੈ। ਆਦਰਸ਼ ਸਕੂਲ ਪੀਪੀਪੀ ਮੋਡ ਦੇ ਤੇਈ ਸਕੂਲ ਹੈ, ਢਾਈ ਤਿੰਨ ਹਜ਼ਾਰ ਬੰਦੇ ਇਹ ਹੈਗੇ ਆ। ਤਾਂ ਇਹ ਸਾਰਿਆਂ ਨੂੰ ਤਾਂ ਹਜੇ ਇਸੇ ਤਰ੍ਹਾਂ ਬਿਜਲੀ ਵਿਭਾਗ ਦੇ ਵਿੱਚ ਆਪਾਂ ਬੋਰਡਾਂ ਦੇ ਤਹਿਤ ਭਰਤੀ ਕੀਤੀ ਹੋਈ ਹੈ, ਕਿਸੇ ਵਿਭਾਗ ਦੇ ਵਿੱਚ ਸੁਸਾਇਟੀਆਂ ਦੇ ਤਹਿਤ ਭਰਤੀ ਕੀਤੀ ਹੋਈ ਹੈ। ਉਹ ਸਾਰਾ ਕਿਤੇ ਨਾ ਕਿਤੇ ਸਿਵਲ ਸਰਵਿਸ ਜਿਹੜੇ ਰੂਲ ਹੈਗੇ ਆ, ਉਹਨਾਂ ਨੂੰ ਲੁਕਾਉਣ ਵਾਸਤੇ, ਉਹਨਾਂ ਤੋਂ ਦੂਰ ਰੱਖਣ ਵਾਸਤੇ ਅਤੇ ਮੁਲਾਜ਼ਮਾਂ ਨਾਲ ਧੱਕਾ ਕਰਨ ਵਾਸਤੇ ਇਸ ਤਰ੍ਹਾਂ ਦੀਆਂ ਭਰਤੀਆਂ ਕੀਤੀਆਂ ਜਾਂਦੀਆਂ ਜਾਂ ਅਦਾਰੇ ਚਲਾਏ ਜਾਂਦੇ ਨੇ। ਪਿਛਲੇ ਦਿਨਾਂ ਦੇ ਵਿੱਚ ਇਹ ਮੀਟਿੰਗ ਹੋਈ, ਡੀਐਸਸੀ ਐਲੀਮੈਂਟਰੀ ਦੇ ਨਾਲ ਐਸੋਸੀਏਟ ਅਧਿਆਪਕਾਂ ਦੀ ਗੱਲ ਰੱਖੀ ਕਿ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਹੋ ਗਏ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਨੇ, ਅੱਧੇ ਤਾਂ ਇਹਨਾਂ ਵਿੱਚੋਂ ਰਿਟਾਇਰ ਹੋਣ ਵਾਲੇ ਹੋ ਗਏ, ਕੀ ਬੁਢਾਪੇ ਦੇ ਵਿੱਚ ਇਹਨਾਂ ਨੂੰ ਇੱਕ ਰੁਪਈਆ ਪੈਨਸ਼ਨ ਦਾ ਵੀ ਕੋਈ ਉਪਲਬਧ ਨਹੀਂ ਹੈਗਾ, ਕੋਈ ਪ੍ਰਬੰਧ ਨਹੀਂ ਹੈਗਾ। ਤਾਂ ਉਹਨਾਂ ਨੇ ਮੰਨਿਆ ਵੀ ਹਾਂ, ਪੈਨਸ਼ਨ ਬਹੁਤ ਜ਼ਰੂਰੀ ਹੈ, ਬੁਢਾਪਾ ਇਹਦੇ ਬਿਨਾਂ ਨਹੀਂ ਚੱਲ ਸਕਦਾ, ਪਰ ਅਸੀਂ ਪੈਨਸ਼ਨ ਲਾ ਨਹੀਂ ਸਕਦੇ। ਜੇ ਅਸੀਂ ਇਹਨਾਂ ਦੇ ਸੀ ਪੀ ਐਫ ਨਵੀਂ ਪੈਨਸ਼ਨ ਵੀ ਲਾਵਾਂਗੇ ਤਾਂ ਇਹਨਾਂ ਉੱਪਰ ਸੀ ਐਸ ਆਰ ਰੂਲ ਜਿਹੜੇ ਹੈਗੇ ਉਹ ਲਾਗੂ ਹੋ ਜਾਣਗੇ। ਅਤੇ ਉਸ ਤੋਂ ਜਿਹੜੀ ਸਰਕਾਰ ਉਹ ਹੱਥ ਖੜ੍ਹੇ ਕਰ ਰਹੀ ਹੈ, ਭੱਜ ਰਹੀ ਹੈ ਕਿ ਅਸੀਂ ਇੱਕ ਪਾਸੇ ਡਰਾਮਾ ਕੀਤਾ ਕਿ ਐਸੋਸੀਏਟ ਟੀਚਰ ਜਿਹੜੇ ਹੈਗੇ ਆ ਇਹਨਾਂ ਨੂੰ ਅਸੀਂ ਪੱਕੇ ਕਰ ਦਿੱਤਾ, ਇਹਨਾਂ ਦੀ ਤਨਖਾਹ ਵਿੱਚ ਵਾਧਾ ਹੋਇਆ, ਸਰਕਾਰ ਆਉਣ ਤੋਂ ਬਾਅਦ ਕਿੱਡੀਆਂ ਕਿੱਡੀਆਂ ਸਕਰੀਨਾਂ ਜਿਹੜੀਆਂ ਸੀਗੀਆਂ ਚੱਲੀਆਂ ਟੀਵੀਆਂ ਦੇ ਉੱਪਰ। ਅਤੇ ਅਸਲੀਅਤ ਇਹ ਹੈ ਵੀ ਉਹਨਾਂ ਨੂੰ ਇਹ ਈ ਪੀ ਐਫ ਵੀ ਨਹੀਂ ਕੱਟਣਾ ਚਾਹੁੰਦੇ, ਸੀ ਪੀ ਐਫ ਅਤੇ ਜਿਹੜਾ ਓ ਪੀ ਐਸ ਪੁਰਾਣੀ ਪੈਨਸ਼ਨ ਤਾਂ ਉਹਨਾਂ ਵਾਸਤੇ ਬਹੁਤ ਦੂਰ ਦੀ ਗੱਲ। ਤਾਂ ਇਸ ਤਰ੍ਹਾਂ ਸਾਰੇ ਸਾਥੀਆਂ ਨੂੰ ਜੋੜ ਕੇ ਪੁਰਾਣੀ ਪੈਨਸ਼ਨ ਵੱਲ ਜਿਹੜਾ ਹੈਗਾ ਆਪਣੀ ਪ੍ਰਾਪਤੀ ਵੱਲ ਆਪਾਂ ਵਧਣਾ ਹੈ ਸਾਰਿਆਂ ਨੇ। ਤੀਜੀ ਗੱਲ, ਆਮ ਹੀ ਆਪਾਂ ਵੇਖਦੇ ਹਾਂ, ਚਾਹੇ ਕੋਈ ਬਦਲੀ ਦੀ ਚਿੱਠੀ ਆਉਂਦੀ ਹੈ, ਚਾਹੇ ਕੋਈ ਡਾਟੇ ਦੀ ਗੱਲ ਹੁੰਦੀ ਹੈ, ਥੱਲੇ ਲਿਖਿਆ ਹੁੰਦਾ ਹੈ ਕਿ ਕੋਈ ਵੀ ਮੁਸੀਬਤ ਆਵੇ ਤੁਸੀਂ data sorry M I S wing ਨਾਲ ਸੰਪਰਕ ਕੀਤਾ ਜਾਵੇ। ਲਿਖਿਆ ਹੁੰਦਾ ਨਾ ਆਮ ਤੌਰ 'ਤੇ ਹਰੇਕ ਚਿੱਠੀ ਥੱਲੇ।
ਆਹ ਦੋ ਕਮਰੇ ਅੱਗੇ ਐਮ I S wing ਹੈ, ਦੋ ਕਮਰੇ ਪਹਿਲਾਂ ਸਾਡੇ ਡੀਓ ਪ੍ਰਾਇਮਰੀ ਮੈਡਮ ਦਾ ਦਫ਼ਤਰ ਹੈ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਪੰਜਾਬ ਦੇ ਵਿੱਚ ਅਜਿਹਾ ਸਕੂਲ ਵੀ ਹੈ ਜਿਨ੍ਹਾਂ ਦੇ ਸੱਤਰ ਅਧਿਆਪਕ ਛੇ ਮਹੀਨਿਆਂ ਬਾਅਦ ਸੰਘਰਸ਼ ਕਰਕੇ ਬਹਾਲ ਹੋਏ ਹੈ ਤੇ ਉਹਨਾਂ ਨੂੰ ਈ ਪੰਜਾਬ ਦੇ ਉੱਪਰ ਜਿਹੜਾ ਹੈਗਾ ਰੀਸਟੋਰ ਨਹੀਂ ਕੀਤਾ ਜਾ ਰਿਹਾ, ਤਾਂ ਕਹਿੰਦੇ ਇਹਨਾਂ ਦਾ ਸਕੂਲ ਤਾਂ ਕਿਸੇ ਐਸ ਡੀ ਐਮ ਨੂੰ ਦਿੱਤਾ ਹੋਇਆ ਹੈ, ਉਹ ਇਹਨਾਂ ਦੇ ਰਾਖੇ ਨੇ, ਉਹ ਕਰ ਸਕਦੇ ਨੇ। ਤਾਂ ਮੈਂ ਪੁੱਛਣਾ ਚਾਹੁੰਦਾ ਕਿ ਡੀਈਓ ਐਲੀਮੈਂਟਰੀ ਮੈਡਮ ਦੇ ਨਾਲ ਇੱਕ ਕਮਰਾ ਛੱਡ ਕੇ ਇਹਨਾਂ ਦੇ ਅੰਦਰ ਜਿਹੜੀ ਐਮ I S wing ਹੈ, ਇਹ ਇਸ ਦਫ਼ਤਰ ਦੀ ਵਿੰਗ ਹੈ ਕਿ ਕਿਸੇ ਐਸ ਡੀ ਐਮ ਦਫ਼ਤਰ ਦੀ ਵਿੰਗ ਹੈ? ਜਦੋਂ ਆਪਣਾ ਪੰਜਾਬ ਦੇ ਈ ਪੰਜਾਬ ਉੱਪਰ ਕੱਲੇ ਕੱਲੇ ਬੱਚੇ ਦਾ ਡਾਟਾ ਜਿਹੜਾ ਹੈਗਾ ਉਪਲਬਧ ਹੈਗਾ, ਤੇ ਇਹ ਕਿਵੇਂ ਹਨੇਰਗਰਦੀ ਵੀ ਸੱਤਰ ਅਧਿਆਪਕ ਕਿਸੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਾ ਰਹੇ ਹੋਣ, ਸੌ ਪਰਸੈਂਟ ਸਰਕਾਰੀ ਮੈਨੇਜਮੈਂਟ ਜਾ ਚੁੱਕੀ ਹੈ, ਤਾਂ ਉਹਨਾਂ ਦਾ ਡਾਟਾ ਜਿਹੜਾ ਹੈਗਾ ਈ ਪੰਜਾਬ ਦੇ ਉੱਪਰ ਵਾਰ-ਵਾਰ ਕਹਿਣ ਦੇ ਬਾਵਜੂਦ ਨਹੀਂ ਚੜ੍ਹਾਇਆ ਜਾ ਰਿਹਾ, ਤਾਂ ਅਸੀਂ ਕਿਵੇਂ ਕਹਿ ਦਈਏ ਵੀ ਸਾਡੇ ਜਿਹੜੇ ਡੀਓ ਮੈਮ ਹੈ ਇਹ ਬੜੇ ਚੰਗੇ ਨੇ? ਗੁਰਜੀਤ ਸਰ ਨੇ ਕਿਹਾ, ਮੈਂ ਵੀ ਮੰਨਦਾ, ਸਾਡੇ ਮਨਾਂ ਵਿੱਚ ਵੀ ਛਵੀ ਬੜੀ ਚੰਗੀ ਸੀ ਮੈਡਮ ਦੀ। ਇਹਨਾਂ ਦੇ ਪਹਿਲਾਂ ਸਕੂਲ ਦੇ ਵਿੱਚ ਐਜ ਏ ਪ੍ਰਿੰਸੀਪਲ ਵੀ ਜਦੋਂ ਅਸੀਂ ਫੰਡ ਵਗੈਰਾ ਲੈਣ ਲਈ ਗਏ ਆ, ਮਿਲੇ ਆ, ਤਾਂ ਵਧੀਆ ਪ੍ਰਭਾਵ ਦੇਖਿਆ ਸੀਗਾ। ਪਰ ਅਸਲੀਅਤ ਜਿਵੇਂ ਭਾ- ਭਾਜੀ ਨੇ ਦੱਸਿਆ, ਉਹੀ ਗੱਲ ਹੈ ਕਿ ਜੋ ਵੀ ਜਿਹੜਾ ਹੈਗਾ ਗਾਰੇ ਵਿੱਚ ਪੈਰ ਧਰਦਾ, ਉਹ ਸਾਰਾ ਲਿਬੜ ਜਾਂਦਾ। ਤਾਂ ਇਹੀ ਤਿੰਨ ਚਾਰ ਜਿਹੜੀਆਂ ਬੇਨਤੀਆਂ ਸੀਗੀਆਂ। ਉਸ ਤੋਂ ਬਾਅਦ ਸਾਡੇ ਛਿਆਹਠ ਸੌ ਪੈਂਤੀ ਵਾਲੇ ਸਾਥੀ ਹੈ, ਸਟੇਟ ਦੇ ਵਿੱਚ ਧਰਨਾ ਲਗਾਇਆ ਹੋਇਆ, ਬੈਠੇ ਹੋਏ ਨੇ। ਸੈਂਤੀ ਸੌ ਚਾਰ ਵਾਲੇ ਨੇ, ਦੇਖੋ ਕਿੰਨੀ ਹਨੇਰਗਰਦੀ ਹੈ। ਜੇ ਸੈਂਤੀ ਸੌ ਚਾਰ ਵਿੱਚੋਂ ਸੱਤ ਸੌ ਬੰਦਾ ਕੋਰਟ ਤੋਂ ਕੇਸ ਜਿੱਤਿਆ ਆ, ਕਹਿੰਦੇ ਇਹਨਾਂ ਤੇ ਲਾ ਦਿੰਨੇ ਆ, ਤਿੰਨ ਹਜ਼ਾਰ ਬੰਦਾ ਹੋਰ ਕੇਸ ਕਰੋ।